ਪਟਿਆਲਾ ਪੈਕ ਕੀ ਬਾਤ ਕਰ ਰਹੇ ਜਲਜੀਤ ਨੇ ਆਪਣੇ ਲਾਈਵ ਸ਼ੋਅ ਦੇ ਵਿੱਚ ਟੰਗਾ ਖਿੱਚਣ ਵਾਲਿਆਂ ਨੂੰ ਦਿੱਤਾ ਮੂੰਹ ਤੋੜ ਜਵਾਬ ਇੱਕ ਐਂਕਰ ਸਾਹਿਬ ਟੀਵੀ 'ਤੇ ਬੋਲ ਰਹੇ تھے ਕਿ ਅਗਰ ਕੋਈ ਅਭਿਨੇਤਾ ਆਪਕੋ ਅਲੱਗ ਸੇ ਬੋਲੇ ਤਾਂ ਆਪ ਉਸਕੋ ਬਦਨਾਮ ਕਰ ਦੋਗੇ ਸਿੰਗਰ ਤੋ ਆਪ ਮਸ਼ਹੂਰ ਕਰ ਰਹੇ ਹੋ ਸ਼ਰਾਬ ਦਾ ਗਾਣਾ ਗਾਣੇ ਲਈ ਭਾਈ ਮੈਂ ਅਲੱਗ ਸੇ ਕਿਸੇ ਕੋ ਫੋਨ ਕਰਕੇ ਨਹੀਂ ਬੋਲ ਰਹਾ ਕਿ ਆਪਨੇ ਪਟਿਆਲਾ ਪੈਕ ਲਗਾਇਆ ਆ ਕਿ ਨਹੀਂ ਲਗਾਇਆ ਨਹੀਂ ਲਾਈਵ ਚੱਲਦੀ ਸਟੇਜ ਦੇ ਉੱਪਰੋਂ ਦਿੱਤੇ ਵਿਰੋਧੀਆਂ ਨੂੰ ਜਵਾਬ ਅਸਲ ਦੇ ਵਿੱਚ ਕੀ ਹੈ ਪੂਰਾ ਮਾਮਲਾ ਦੱਸ ਦਿੰਨੇ ਆ ਇਸ ਵੀਡੀਓ ਵਿੱਚ। ਕਰੋ ਇਹ ਸਭ ਬੰਦ ਹੋ ਗਿਆ ਤਾਂ ਠੇਕੇਬੰਦ ਨਹੀਂ ਹੋਏ ਤੇ ਜਨਾਬ। ਆ ਬਾਤیں ਕਰ ਰਹੇ ਹੋ ਆਪ। ਆਬ ਯੂਥ ਕੋ ਫੁੱਦੂ ਨਹੀਂ ਬਣਾ ਸਕਤੇ। ਅੱਛਾ ਇੱਕ ਹੋਰ ਮੌਕਾ ਦੂੰ ਇੱਕ ਇੱਕ ਇਸੇ ਵੀ ਅੱਛਾ ਆਫਰ ਦੂੰ ਇੱਕ ਹੋਰ। ਜਿੱਥਾਂ-ਜਿੱਥਾਂ ਮੇਰੇ ਸ਼ੋਅ ਹੈ। ਵਾਹ-ਵਾਹ ਆਪ ਇੱਕ ਦਿਨ ਕੇ ਲਈ ਟ੍ਰਾਈ ਟ੍ਰਾਈ ਡੇ ਘੋਸ਼ਿਤ ਕਰ ਦੋ ਮੈਂ ਸ਼ਰਾਬ ਦਾ ਗਾਣਾ ਨਹੀਂ ਗਾਉਂ। ਸਸੀ ਗੱਲ ਦੋਸਤੋ ਮੈਂ ਗੁਰਮੁਖ ਸੰਧੂ ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬ ਟੈਲੀਵਿਜ਼ਨ ਮਿੱਤਰੋ ਤੁਹਾਨੂੰ ਤਾਂ ਪਤਾ ਹੀ ਹੈ ਕਿ ਦਿਲਜੀਤ ਦੀ ਅੱਜ ਦੇ ਸਮੇਂ ਵਿੱਚ ਪੂਰੀ ਤੂਤੀ ਬੋਲਦੀ ਹੈ ਦਿਲਜੀਤ ਦੇ ਵੱਡੇ ਵੱਡੇ ਸ਼ੋਅ ਲੱਗ ਰਹੇ ਨੇ ਜਿਨ੍ਹਾਂ ਦੀ ਕਿ ਲੱਖਾਂ ਰੁਪਏ ਦੀ ਟਿਕਟਾਂ ਤੇ 10 ਮਿੰਟਾਂ ਦੇ ਵਿੱਚ ਸਾਰੀਆਂ ਟਿਕਟਾਂ ਵਿਗ ਜਾਂਦੀਆਂ ਨੇ ਸ਼ੋਅ ਦੀਆਂ ਦਿਲਜੀਤ ਨੇ ਪਹਿਲਾਂ ਇੰਡੀਆ ਤੋਂ ਬਾਹਰ ਸ਼ੋਅ ਕਰੇ ਬਹੁਤ ਹੀ ਭਰਮਾ ਹੁੰਗਾਰਾ ਮੇਰੇ ਆ ਦਿਲਜੀਤ ਦਸਾਂ ਦੇ ਸ਼ੋਅਾਂ ਨੂੰ ਤੇ ਉਸ ਤੋਂ ਬਾਅਦ ਹੁਣ ਉਹ ਇੰਡੀਆ ਦੇ ਵਿੱਚ ਬੱਕ ਬੱਕ ਸ਼ਹਿਰਾਂ ਦੇ ਵਿੱਚ ਸ਼ੋਅ ਕਰ ਰਹੇ ਨੇ ਜਿਵੇਂ ਕਿ ਜੈਪੁਰ ਹੋਵੇ ਜਾਂ ਦਿੱਲੀ ਹੋਵੇ ਬਹੁਤ ਭਰਮਾ ਹੁੰਗਾਰਾ ਮਿਲਿਆ ਦਿਲਜੀਤ ਦੁਸਾਂਝ ਦੇ ਸ਼ੋਅਾਂ ਨੂੰ ਇੱਥੋਂ ਤੱਕ ਕਿ ਉਹਨਾਂ ਦੀਆਂ ਟਿਕਟਾਂ ਮਿੰਟਾਂ ਸਕਿੰਟਾਂ ਦੇ ਵਿੱਚ ਸੇਲ ਹੋ ਗਈਆਂ ਅਗਰ ਆਪਾਂ ਗੱਲ ਕਰੀਏ ਦਿਲਜੀਤ ਦਾ ਇਹ ਪੂਰਾ ਪੀਕ ਟਾਈਮ ਹੈ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿਉਂਕਿ ਦਿਲਜੀਤ ਬੜਾ ਨੀਚੇ ਤੋਂ ਉੱਠਿਆ ਹੈ ਤੇ ਅੱਜ ਜਿਹੜੇ ਵੀ ਉਹ ਸਥਾਨ ਦੇ ਉੱਪਰ ਹੈ ਉਸ ਦੀ ਮਿਹਨਤ ਨੂੰ ਸਲਾਮ ਹੈ ਪਰ ਲੱਗਦਾ ਹੈ ਕਿ ਦਿਲਜੀਤ ਦੀ ਜਿਹੜੀ ਤਰੱਕੀ ਹੈ ਕਈ ਲੋਕਾਂ ਨੂੰ ਹਾਜ਼ਮ ਨਹੀਂ ਹੋ ਰਹੀ ਕਈ ਲੋਕ ਦਿਲਜੀਤ ਦੀ ਟੰਗ ਖਚਾਈ ਕਰ ਰਹੇ ਨੇ ਕਈ ਲੋਕ ਦਿਲਜੀਤ ਨੂੰ ਬੁਰਾ ਭਲਾ ਆਖ ਰਹੇ ਨੇ ਕਈ ਹਿੰਦੀ ਚੈਨਲ ਨੇ ਕਹਿੰਦੇ ਨੇ ਵਗਰਾ ਤੇ ਗਾਣੇ ਗਾਉਂਦਾ ਹੈ ਕਈ ਥਾਵਾਂੇ ਹੁਣ ਜਿੱਥੇ ਸ਼ੋਅ ਨੇ ਦਿਲਜੀਤ ਦੋਸਾਂਝ ਦੇ ਪਹਿਲਾਂ ਹੀ ਨੋਟਿਸ ਆਉਣ ਲੱਗ ਗਿਆ ਕਿ ਤੁਸੀਂ ਨੇ ਇਸ ਸ਼ੋਅ ਦੇ ਵਿੱਚ ਕੋਈ दारू ਦੇ ਉੱਪਰ ਗਾਣਾ ਨਹੀਂ ਗਾਉਣਾ ਨਾ ਕੋਈ ਢੜਕਾਉ ਗੀਤ ਤੁਸੀਂ ਨੇ ਸ਼ੋਅ ਦੇ ਵਿੱਚ ਗਾਉਣਾ ਹੈ ਲੱਗਦਾ ਹੈ ਕਿ ਦਿਲਜੀਤ ਦੋਸਾਂਝ ਪਹਿਲਾਂ ਹੀ ਐਸਾ ਕਲਾਕਾਰ ਹੋਵੇਗਾ ਜਿਸ ਨੂੰ ਦੱਸਿਆ ਜਾਂਦਾ ਹੈ ਕਿ ਕਿਹੜਾ ਗਾਣਾ ਗਾਉਣਾ ਹੈ ਕਿਹੜਾ ਨਹੀਂ ਖੈਰ ਦੋਸਤੋ ਤੁਸੀਂ ਸਮਝ ਸਕਦੇ ਹੋ ਪੰਜਾਬੀ ਹੈ ਮੁੰਡਾ ਤੁਸੀਂ ਸਾਰੀ ਗੱਲ ਆਪ ਹੀ ਸਮਝਦੇ ਹੋ ਤੁਸੀਂ ਆਪਸ ਸਹਣੇ ਹੋ ਐਂਕਰ ਨੇ ਜਿਹੜੇ ਕਿ ਦਿਲਜੀਤ ਤੋਂ ਖਾਰ ਖਾਂਦੇ ਨੇ ਅਤੇ ਤੁਹਾਨੂੰ ਪਤੀ ਹੈ ਦਿਲਜੀਤ ਹਮੇਸ਼ਾ ਪੰਜਾਬੀਆਂ ਦੇ ਪੱਖ ਦੀ ਗੱਲ ਕਰਦਾ ਰਿਹਾ ਅੱਜ ਵੀ ਜਦੋਂ ਕਿਤੇ ਸਟੇਜ ਦੇ ਉੱਪਰ ਜਾਂਦਾ ਤਾਂ ਪਹਿਲਾਂ ਕਹਿੰਦਾ ਕਿ ਮੈਂ ਹਾਂ ਪੰਜਾਬ ਇਸ ਗੱਲ ਦੇ ਉੱਪਰ ਵੀ ਕਈ ਲੋਕਾਂ ਨੇ ਇਤਰਾਜ਼ ਕਰਿਆ ਸੀ ਪਰ ਦਿਲਜੀਤ ਨੇ ਆਪਣੇ ਤਰੀਕੇ ਦੇ ਨਾਲ ਸਮਝਾ ਦਿੱਤਾ ਸੀ ਪਰ ਲੱਗਦਾ ਹੈ ਕਿ ਹੁਣ ਦਿਲਜੀਤ ਦੁਸਾਂਝ ਵੀ ਉਹਨਾਂ ਲੋਕਾਂ ਤੋਂ ਹੱਕ ਗਿਆ ਜਿਹੜੇ ਕਿ ਆਪਣੀ ਮਸ਼ਹੂਰੀ ਦੇ ਲਈ ਦਿਲਜੀਤ ਨੂੰ ਬਦਨਾਮ ਕਰ ਰਹੇ ਨੇ ਅਤੇ ਦਿਲਜੀਤ ਨੇ ਹੁਣ ਆਪਣੇ ਚੱਲਦੇ ਸ਼ੋਅ ਦੇ ਵਿੱਚ ਗੁਜਰਾਤ ਦੇ ਵਿੱਚ ਕੁਝ ਰਿਪਲਾਈ ਦਿੱਤੇ ਨੇ ਕੁਝ ਜਵਾਬ ਦਿੱਤੇ ਨੇ ਦਲਜੀਤ ਨੇ ਕਿਹਾ ਕਿ ਮੈਨੂੰ ਨਾ ਛੇੜੋ ਅਗਰ ਜਿੰਨਾ ਮੈਨੂੰ ਛੇੜੋਗੇ ਮੈਂ ਉਹਨਾਂ ਬਹਤਰੋ ਕੇ ਸਾਹਮਣੇ ਆਵਾਂਗਾ ਤਾਂ ਮਿੱਤਰੋ ਤੁਸੀਂ ਸੁਣੋ ਕਿ ਆਖਰ ਦਲਜੀਤ ਨੇ ਕੀ ਕਿਹਾ ਇੱਕ ਖੁਸ਼ਖਬਰੀ ਹੈ ਅੱਜ ਮੇਰੇ ਕੋਈ ਨੋਟਿਸ ਨਹੀਂ ਆਇਆ ਇਸ ਤੋਂ ਵੱਡੀ ਖੁਸ਼ਖਬਰੀ ਇੱਕ ਹੋਰ ਹੈ ਬਾਤ ਇੱਥੇ ਪਰ ਰੁਕਦੀ ਨਹੀਂ ਇਸ ਤੋਂ ਵੱਡੀ ਖੁਸ਼ਖਬਰੀ ਹੋਰ ਹੈ ਅੱਜ ਵੀ ਮੈਂ ਕੋਈ ਗਾਣਾ ਸ਼ਰਾਬ पे ਨਹੀਂ ਗਾਊਗਾ ਨਹੀਂ ਨਹੀਂ ਅੱਛਾ ਪੁੱਛੋ ਕਿਉਂ ਨਹੀਂ ਗਾਊਗਾ ਕਿਉਂਕਿ ਗੁਜਰਾਤ ਡਰਾਈ ਸਟੇਟ ਹੈ अच्छा मैंने डिवोशनल गाने जो हैं वो दर्जनों से ज्यादा गाए हैं पिछले दस दिन में मैंने दो गाने डिवोशनल निकाले हैं एक शिव बाबा पे और एक गुरु नानक बाबा जी पे लेकिन उसकी बात कोई नहीं कर रहा हर बंदा टीवी पे बैठ के पटियाला पैक की बात कर रहा हा? एक एंकर साहब बोल रहे थे एक एंकर साहब टीवी पे बोल रहे थे कि अगर कोई अभिनेता आपको अलग से बोले

लेकिन बॉलीवुड के जो कलाकार हैं वो शराब की एडवर्टाइजमेंट करते हैं दिलजीत एडवर्टाइजमेंट नहीं करता अब मेरे को छेड़ो मत मैं जहां जाता हूं चुप करके अपना प्रोग्राम करता हूं चला जाता हूं आप क्यों छेड़ रहे हो मुझे चलो अच्छा ऐसा करते हैं ऐसा करते हैं एक मूवमेंट शुरू करते हैं जब इतने लोग इकट्ठे हो जाए तो मूवमेंट शुरू हो सकती है एक मूवमेंट शुरू करते हैं ये अच्छी बात हुई इन्होंने ये बात उठाई है जिस जिस अगर ये हमारे पूरी स्टेट जो है जितनी भी स्टेट है हमारे यहाँ अगर वो सारी अपने आप को ड्राई स्टेट घोषित कर देती है अगले ही दिन जीत दुसांझ अपनी लाइफ में कभी शराब पे गाना नहीं गाएगा मैं करता हूं हो सकता है ये बहुत बड़ा रेवन्यू है तो सब बंद हो गया था ठेके बंद नहीं हुए थे जनाब क्या बातें कर रहे हो आप यूथ को फुद्तू नहीं बना सकते एक एक इससे एक, एक, इस भी अच्छा ऑफर दूं एक और जहां जहां मेरे शो है वहां वहां आप एक दिन के लिए ट्राई ट्राई डे घोषित कर दो तो। मैं शराब का गाना नहीं इट्स वेरी इजी फॉर मी अगेन मैं आपको बता रहा हूं ानों को ट्वीक करना इट्स वेरी इजी फॉर मी मैं कोई नया कलाकार थोड़ी हूँ ये गाना नहीं गा सकता ये नहीं गा सकता ये नहीं गा सकता और मैं बोलूंगा अरे मैं क्या करूंगा और मैं गाने को ट्वीट कर दूंगा गाना चेंज हो जाएगा और उतना ही मजा आएगा मेरे को नहीं पता आप लोग कुछ बोल रहे हो कि गुजरात जो है वो ड्राई स्टेट है कुछ लोग बोल रहे है, नहीं है अगर है, अगर है ये ये बंदे बोल रहे हैं अगर है तो मैं गुजरात सरकार का फैन हो गया हूं मैं खुला सपोर्ट करता हूं गुजरात सरकार को तो चाहते हैं अमृतसर साहब हमारा होली जो सिटी है वो भी ड्राई सिटी घोषित किया जाए मैं चाहता हूं अब शुरू करते ना आओ मेरे साथ मैं गाने बंद कर दूंगा शराब के आप खेके बंद कर दो देश में ਵਰੀ ਈਜ਼ੀ ਫਾਰ ਮੀ ਬ੍ਰੋ ਚਾਰ ਪੰਜ ਗਾਣੇ ਮੇਰਾ ਸ਼ਰਾਬ ਕੇ ਨਹੀਂ ਗਾਊਗਾ ਮੈਂ ਉਸਕੋ ਟਵੀਕ ਕਰ ਦਊਗਾ ਕੀ ਹੋ ਜਾਏਗਾ ਆਪ ਮੇਰ ਕੋ ਕਿਉਂ ਛੇੜ ਰਹੇ ਹੋ ਤਾਂ ਜੀ ਦਿਲਜੀਤ ਜੀ ਤੁਸੀਂ ਨੇ ਪੂਰੀ ਵੀਡੀਓ ਦੇਖੀ ਕਿ ਆਖਰ ਦਿਲਜੀਤ ਦੋਸਾਂਝ ਨੇ ਕੀ ਕਿਹਾ ਗੱਲ ਵੀ ਸਹੀ ਹੈ ਕਿ ਮੈਂ ਕਦੇ ਕੋਈ दारू ਦੀ ਮਸ਼ਹੂਰੀ ਨਹੀਂ ਕਰੀ ਨਾ ਹੀ ਅੱਗੇ ਤੋਂ ਕਰਾਂਗਾ ਗੀਤ ਨੇ ਬਹੁਤ ਗੀਤ ਹੋਣਗੇ ਹਜ਼ਾਰਾਂ ਲੱਖਾਂ ਗੀਤ ਨੇ दारू ਵਗੈਰਾ ਤੇ ਜਿਹੜੇ ਤੁਹਾਨੂੰ ਮਿਲ ਜਾਣਗੇ ਪਰ ਤੁਹਾਨੂੰ ਪਤਾ ਹੈ ਸਿੱਧੂ ਮੂਸੇਵਾਲੇ ਨਾਲ ਵੀ ਕੀ ਹੋਇਆ ਉਸਦੇ ਗੀਤਾਂ ਦੇ ਉੱਪਰ ਵੀ ਵਿਵਾਦ ਰਹਿੰਦਾ ਸੀ ਹੁਣ ਦਿਲਜੀਤ ਨੂੰ ਖਿੱਚ ਰਹੇ ਨੇ ਤਾ ਮਿੱਤਰੋ ਤੁਸੀਂ ਇਸ ਪੂਰੇ ਮੁੱਦੇ ਬਾਰੇ ਕੀ ਕਹਿਣਾ ਚਾਹੋਗੇ ਕਮੈਂਟਾਂ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਦੇਣਾ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਧੰਨਵਾਦ ਰੱਬ ਰਾਖਾ